ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜਸਪਾਲ ਸਿੰਘ ਪਵਾਤ ਜੀ ਅੱਜ ਜੋ ਮੈਂ ਨੰਮ ਲੈ ਰਿਹਾ ਹਾਂ ਕਿਸ ਵਾਸਤੇ ਲੈ ਰਿਹਾ ਹਾਂ ਅੱਜ ਅਸੀਂ ਮਮਰੰਡਨ ਜਿਹੜਾ ਦੇਣ ਆਏ ਆ ਜੀ ਉਹ ਜਿਹੜੇ ਉਹ ਬਹੀਨੇ ਦੇ ਦਿਨ ਹੁੰਦੇ ਆ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜੀ ਕਰਪਨਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ ਸਾਡੇ ਸ੍ਰੀ ਮਾਚਵਾੜਾ ਸਾਹਿਬ ਵਿਖੇ ਜੋ 23 24 25 ਦਾ ਉੱਥੇ 22 23 24 25 ਤੱਕ ਸਭਾ ਮਨਾਈ ਜਾਂਦੀ ਆ ਜੀ ਰਿਮਾ ਛੋੜਾ ਸਾਹਿਬ ਉਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀ ਐਸ ਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ ਦਿੱਕਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ ਜਿਵੇਂ ਕਿ ਉੱਥੇ ਕੁਝ ਹੁੱਲੜਬਾਜ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ ਉਹ ਵੀ ਉਹ ਲੋਕ ਧਰਮੀ ਦਾ ਕਹਿ ਨਹੀਂ ਸਕਦਾ ਮੈਂ ਜਿਹੜੇ ਜਿਨ੍ਹਾਂ ਨੂੰ ਕਾਨੂੰਨਿਕ ਤੌਰ ਤੇ ਸਜ਼ਾਵਾ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਦੇ ਕੇਸ ਵਗੈਰਾ ਕਾਨੂੰਨਿਕ ਤੌਰ ਤੇ ਚੱਲਦੇ ਆ ਉਹ ਆਪਣਾ ਪ੍ਰਚਾਰ ਕਰਦੇ ਸੀ ਉੱਥੇ ਜਿਵੇਂ ਕਿ ਰਾਮਪਾਲ ਦੇ ਬੰਦੇ ਐਦਾਂ ਕੁਝ ਹੋਰ ਵੀ ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ ਜਿਹੜੇ ਚੰਡੋਲ ਜਾਂ ਹੁੱਲੜਵਾਜ ਲੋਕ ਉੱਥੇ ਜਾ ਕੇ ਉਹਨਾਂ ਨੂੰ ਬਾਜੀ ਕਰਦੇ ਨੇ ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ ਪਰ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜਿਆਦਾ ਸੀ ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ 17 ਸੇ ਜਾ ਕੇ ਵੀ ਆਉਂਦੇ ਆ ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾ ਵੀਰਾਂ ਨੂੰ ਇਹ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨਗੰਗਲ ਸਾਹਿਬ ਆਉਣਗੇ ਸ੍ਰੀ ਚਰਨਗੰਗਲ ਸਾਹਿਬ ਜਿੰਨੇ ਵੀ ਮਾਛੌੜਾ ਸਾਹਿਬ ਦੇ ਗੁਰਦੁਆਰੇ ਆ ਸ਼ਾਂਤੀ ਨਾਲ ਆਈਏ ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ ਤਾਂ ਜੋ ਆਪਾਂ ਸ਼ੀਧੀ ਦੇ ਸਾਡੇ ਜਿਹੜੇ ਆ ਉਹ ਮਨਾ ਸਕੀਏ ਭਾਵੇਂ ਫਤੇਗੜ ਸਾਹਿਬ ਆ ਭਾਵੇਂ ਸ੍ਰੀ ਚਮਕੌਰ ਸਾਹਿਬ ਦੀ ਸਵਾ ਮਨਾਈ ਜਾਣੀ ਆ ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ ਜਿੱਥੇ-ਜਿੱਥੇ ਵੀ ਕਿਹੜੇ-ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ ਵੀ ਪੂਰੀ ਸ਼ਰਧਾ ਨਾਲ ਸੇਟਾ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ ਨਾ ਕਿ ਉੱਤੇ ਤੁਸੀਂ ਕੋਈ ਸ਼ਰਾਬ ਪੀ ਕੇ ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੋਸ ਸਾਡੇ ਸਿੰਘਾਂ ਨੇ ਫੜੇ ਸੀਗੇ ਇਹਨਾਂ ਸ਼ਰਾਬ ਪੀਤੀ ਹੋਈ ਸੀ ਸੋ ਐਤ ਕੀ ਐਸਾ ਨਾ ਹੋਵੇ ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ ਪਰ ਤੁਹਾਨੂੰ ਪਤਾ ਕਿ ਜਿਹੜੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਪ ਵੀ ਬੋ ਰੱਖਦਾ ਵੀ ਮੈਨੂੰ ਕਿਹਨੇ ਕੁਸ ਕਹਿ ਲੈਣਾ ਐਤ ਕਿ ਅਸੀਂ ਵਰਦੀ ਲਾਵਾਂਗੇ ਉਹਦੀ ਆਪਣੇ ਕੋਲ ਰੱਖਾਂਗੇ ਥਾਣੇ ਅਗੇ ਐਸਡੀਐਮ ਸਾਹ ਨੂੰ ਡੀਐਸਪੀ ਸਾਹ ਨੂੰ ਦਵਾਂਗੇ ਪਰ ਉਹਨੂੰ ਨੰਗਾ ਕਰਕੇ ਤੋੜਾਂਗੇ ਉੱਥੋਂ ਇਸ ਕਰਕੇ ਸਾਡੀ ਬੇਨਤੀ ਹੈ ਇਹ ਜਿਹਾ ਕੰਮ ਨਾ ਕੋਈ ਹੋਵੇ ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਸ਼ੀਦੀ ਦਿਹਾੜੇ ਨੇ ਏਡੀਆਂ ਏਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ ਅੱਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ ਮਤਾ ਗੁਜਰ ਕੌਰ ਜਗਤ ਮਾਤਾ ਜਸਮੀਸ਼ ਵਿਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿ ਲਾਲ ਆਨੰਦਪੁਰ ਸਭਾ ਦਾ ਛੱਡ ਕੇ ਆਉਂਦੇ ਆ ਬੜੇ ਦਰਦ ਭਈ ਇਤਿਆਸ ਆ ਤੇ ਮਹੀਨਾ ਐ ਇਸ ਕਰਕੇ ਕਰੀ ਇਲੈਕਸ਼ਨਾਂ ਦਾ ਟਾਈਮ ਵੀ ਜਿਹੜਾ ਹਾਂਜੀ 15 ਦਿਨ ਮਨਾਇਆ ਜਾਂਦਾ ਇਲੈਕਸ਼ਨ ਵੀ ਇਹੀ ਦਿਨਾਂ ਦੇ ਫਿੱਟ ਨੇ ਕਿਵੇਂ ਦੇਖਦੇ ਨੇ ਇਹ ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ ਮੈਂ ਨਹੀਂ ਚਾਹੁੰਦਾ ਵੀ ਇਦਾਂ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਇਹ ਲੋਕਾਂ ਨੇ ਇਹ ਤਾਂ ਜਿਹੜੇ ਪਾਰਟੀ ਵਾਜ ਲੋਕ ਹੁੰਦੇ ਨੇ ਕਿਸੇ ਵੀ ਕੋਈ ਪਾਰਟੀ ਆ ਇਹਨਾਂ ਦਾ ਤਾਂ ਨਹੀਂ ਰੁਕਦੇ ਇਹ ਬੰਦੇ ਸ਼ਰਾਬਾਂ ਚਲਾਉਣੀਆਂ ਮਾਸ ਚਲਾਉਣੇ ਇਦਾਂ ਦਾ ਕੰਮ ਕਰਦੇ ਨੇ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ 'ਚ ਇਲੈਕਸ਼ਨ ਰੱਦ ਕੀਤੇ ਜਾਣ ਚੀਤੀ ਦਿਹਾੜਿਆ ਜਿਹੜੇ ਇਲੈਕਸ਼ਨ ਨਾ ਹੋਣ ਜੀ ਸਾਡੀ ਪੀ ਜੀ ਨਾਮ ਦੱਸ ਦਿਓ ਤੁਹਾਨੂੰ ਹਾ ਗੁਰਪ੍ਰੀਤ ਸਿੰਘ ਖਾਲਸਾ ਜੀ ਅੱਜ ਆਇਓ ਅੱਜ ਦਾ ਲੱਗਦਾ ਕੀ ਕਹਣਾ ਤੁਹਾਨੂੰ ਅੱਜ ਐਸਡੀਐਮ ਸਾਹਿਬ ਦਫ਼ਤਰ ਸਾਰੇ ਇਕੱਠੇ ਹੋਏ ਆਂ ਔਰ ਅਸੀਂ ਮਾਛੋੜਾ ਸਾਹਿਬ ਦੇ ਜੋ ਆਪਣੇ ਸਿੱਧੀ ਚੋੜ ਮੇਲ ਸ਼ੁਰੂ ਹੋਣ ਲੱਗਿਆ ਆ ਆਪਣੇ 22 23 24 25 ਉਸ ਦੇ ਸਬੰਧ ਵਿੱਚ ਅਸੀਂ ਉਰੇ ਆਏ ਸੀਗੇ ਮੈਮਰੰਡਮ ਮੈਮਰੰਡਮ 'ਚ ਕੀ ਕੀ ਲਿਖਿਆ ਗਿਆ ਸੀ ਦੱਸੋ ਬੋਲੋ ਉਹਦੇ ਵਿੱਚ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਜਾਂ ਚੰਡੋਲ ਵਗੈਰਾ ਜਿਹੜੇ ਅੱਜ ਕੱਲ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਂ ਚਾਰੇ ਦਿਨ। ਇਹ ਕੀ ਲੱਗਦਾ ਹਰ ਸਾਲ ਤੁਹਾਨੂੰ ਦੇਣਾ ਪੈਂਦਾ ਇਹ ਪ੍ਰਸ਼ਾਸਨ ਕੋਲ ਕੋਈ ਰੂਲ ਰੂਮ ਆਉਂਦਾ ਨਹੀਂ। ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ। ਹਨਾ ਵੀ ਇਹ ਜਿਹੜੀਆਂ ਚੀਜ਼ਾਂ ਨਹੀਂ ਹੁਣ। ਕਿਉਂਕਿ ਪਤਾ ਹੀ ਹੈ ਹਰ ਸਾਲ ਬਣਾਇਆ। ਬਿਲਕੁਲ ਜੀ ਬਿਲਕੁਲ। ਫਿਰ ਵੀ ਤੁਹਾਨੂੰ ਆਉਣਾ ਪੈਂਦਾ ਅਗਲਾ ਮਤਾਂ ਦੇ ਦੇ। ਤੇ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ। ਤੇ ਸਪਰਾਲੇ ਵਾਲੇ ਕੀ ਕਹਿੰਦੇ? ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਜਣ ਬੰਦ ਹੋਣੀਆਂ ਚਾਹੀਦੀਆਂ ਨੇ ਠੀਕੇ ਸਭ ਤੋਂ ਬਦਲ ਆ ਠੇਕੇ ਉਹ ਠੇਕੇ ਹੋਗੇ ਮੀਡੀਆਦਕਾਨਾਂ ਹੋ ਗਈਆਂ ਜਿਹੜੇ ਤਬਾਕੂ ਦੀਆਂ ਦੁਕਾਨਾਂ ਹੋ ਗਈਆਂ ਹਨਾ ਇੱਥੇ ਵੀ ਤਿੰਨ ਚਾਰ ਦਿਨ 22 21 21 22 23 24 ਦਿਨ ਬਾਕੀ ਛੋੜਾ ਸਾਹਿਬ ਦੇ ਕੋਈ ਬੀੜੀ ਦੇ ਰਾਮ ਖੁੱਲੀ ਮਿਲੇ ਤਾਂ ਕੀ ਕਾਰਵਾਈ ਹੋਵੇ ਦੇਖੋ ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੋਣਾ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਛਿੜਤੀ ਆ ਅਸੀਂ ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਕਾਇਮ ਰੱਖਣੀ ਆ ਉੱਥੇ ਇਲੈਕਸ਼ਨਾਂ ਦੇ ਬਾਰੇ ਜਮ ਆਮ ਕਰਕੇ ਸ਼ਰਾਬ ਪੰਚੀ ਜਾਂਦੀ ਹੈ ਇਲੈਕਸ਼ਨ ਜਿਹੜੇ ਹੁਣ ਪਾਸੇ ਚੀਜ਼ ਦੀ ਜੜੇ ਚੱਲਦੇ ਨੇ ਇਲੈਕਸ਼ਨ ਵੀ ਸੱਤ ਦੇ ਨੇ ਦੇਖੋ ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਿਹਾ ਇਹਦੇ ਵਿੱਚ ਤਾਂ ਮੀਡ ਦਾਰੂ ਇਹਨਾਂ ਨੇ ਚਲਾਉਣੀ ਚਲਾਉਣੀ ਆ ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹਨੂੰ ਇੱਥੇ ਡਿਲੇ ਕੀਤਾ ਜਾਵੇ ਸੀਹ ਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ ਇਹਨੂੰ ਲੈ ਕੇ ਵੀ ਲੈਟਰ ਵੀ ਜੀ ਸਰਕਾਰ ਨੂੰ ਵੀ ਉਹ ਵੀ ਜਿਵੇਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਇਹ ਸਾਰੇ ਸੰਗਤਾਂ ਵਾਂਗ ਜਿਵੇਂ ਹੋਊਗਾ ਉਸ ਹਾਵਨਾ ਸੀ ਆਪਣੇ ਕੋਲੋਂ ਲਿਖਤੀ ਦਵਾਂਗੇ ਉਲੜਵਾਜਾਂ ਨੂੰ ਕੀ ਕਹਿਣਾ ਚਾਹੀਦਾ ਉਲੜਵਾਜਾਂ ਨੂੰ ਬੇਨਤੀ ਹੈ ਜੀ ਵੀ ਦੇਖੋ ਆਪਣੇ ਸ਼ੀਧੀ ਜੀ ਦਿਹਾੜੇ ਨੇ ਇਹ ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ ਉਲੜਵਾਜੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ